ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਤੁਹਾਡੇ ਲਈ ਫੇਰ ਬਹੁਤ ਖਾਸ ਵੀਡੀਓ, ਕਿਉਂਕਿ ਜਿਹੜੇ ਭਰਾ ਠੰਡੀ ਸੀਲ, ਇਮਾਨਦਾਰ, ਚੰਗੀ ਮੈਂਹ ਦੀ ਭਾਲ ਦੇ ਵਿੱਚ ਆ, ਤੇ ਫਿਰ ਤੁਹਾਨੂੰ ਆਉਣਾ ਪਊਗਾ ਮਿੱਤਰੋ ਸ਼ਹਿਰ ਧਰਮਕੋਟ ਦੇ ਵਿੱਚ, ਕਾਲੂ ਦੇ ਗਵਾੜ ਦੇ ਵਿੱਚ। ਤੇ ਬਾਈ ਰੇਸ਼ਮ ਸਿੰਘ ਆ ਨਾ ਜੀ, ਬਾਈ ਰੇਸ਼ਮ ਸਿੰਘ ਦੇ ਘਰੇ ਬਾਈ ਦੇ ਕੋਲੇ ਇੱਕ ਮੈਂਹ ਵਿਕਾਊ ਆ ਮਿੱਤਰੋ। ਤੀਜਾ ਸੂਆ ਸੂਣਾ ਇਹਨੇ, ਦੂਜੇ ਸੂਏ ਦੁੱਧ ਚੌਦਾਂ ਕਿਲੋ ਕੰਡੇ ਤੇ ਐਨ ਤੋਲਿਆ ਹੋਇਆ। ਅਸੀਂ ਵੀਡੀਓ ਬਣਾ ਰਹੇ ਆ ਇਹਦਾ ਮਿੱਤਰੋ। ਸੰਗਲ ਆ ਜਿਹੜਾ ਉਹ ਕਰਮ ਵਾਲੀ ਦਾ ਗਲ ਦੇ ਵਿੱਚ ਆ, ਕੁੰਡੇ ਤੇ ਨਹੀਂ ਪਾਇਆ ਹੋਇਆ, ਨਹੀਂ ਤਾਂ ਦੋ ਪਾ ਕੇ ਬਣਾਉਣੀ ਪੈਂਦੀ ਆ ਮਿੱਤਰੋ। ਸੀਲ ਠੰਡੀ, ਇਮਾਨਦਾਰ ਤੇ ਸ਼ਾਨਦਾਰ ਮੈਂਹ। ਲੇਵੇ ਵਾਲੇ ਪੱਖ ਤੋਂ ਦੀਪ ਸਿਆਂ ਪਿੱਛੋਂ ਵਿਖਾ ਦੇ ਕੇ ਦੀ ਤੋਰ ਕੇ ਜਾ ਕੇ। ਬਹੁਤ ਸੋਹਣੀ ਸੁਨੱਖੀ ਮੈਂਹ ਮਿੱਤਰੋ, ਬਣਦੀ ਤਣਦੀ, ਮੂੰਹ ਮੱਥੇ ਲੱਗਦੀ ਕਰਮ ਵਾਲੀ, ਦੇਖ ਸਕਦੇ ਹੋ ਤੁਸੀਂ। ਓਕੇ ਦੀ ਰਿਪੋਰਟ ਆ ਹਰ ਪੱਖ ਤੋਂ। ਲੇਵਾ ਲੂਆ ਹਜੇ ਹਫਤਾ ਪਿਆ ਸੂਣ ਦੇ ਵਿੱਚ। ਐਤਕੀ ਉਮੀਦ ਦੁੱਧ ਦੀ ਸੋਲਾਂ ਤੋਂ ਸਤਾਰਾਂ ਕਿਲੋ ਦੀ ਮਾਲਕਾਂ ਨੇ ਦੱਸੀ ਆ। ਆਪ ਹੈਗੀ ਆ ਇਹ ਯੋਗਰਾਜ ਦੀ ਧੀ ਮਿੱਤਰੋ, ਤੇ ਅੱਗੇ ਲੱਗਿਆ ਹੋਇਆ ਇਹਨੂੰ ਸਰਕਾਰੀ ਸੀਮਨ। ਉਹ ਤੁਸੀਂ ਬਾਈ ਤੋਂ ਕਨਫਰਮ ਆ ਜਿਹੜਾ ਡਿਟੇਲ ਆ ਫੁੱਲ, ਉਹ ਫੋਨ ਦੇ ਉੱਤੇ ਲੈਣੀ ਆ, ਕਿਉਂਕਿ ਬਾਅਦ ਚ ਕਈ ਚੈਨਲ ਵਾਲੇ ਕਹਿ ਦਿੰਦੇ ਆ ਵੀ ਚੈਨਲ ਵਾਲੇ ਸਾਡੇ ਘਰ ਦੇ ਸੀਮਨ ਹੀ ਬਣਾ ਦਿੰਦੇ। ਉਹਨਾਂ ਨੂੰ ਬੇਨਤੀ ਆ, ਜੋ ਮਾਲਕ ਕਹਿੰਦੇ ਆ ਅਸੀਂ ਉਹਦਾ ਸਵਾਦ ਲੈਂਦੇ ਆ, ਤੁਹਾਡੇ ਵਾਂਗੂ ਗਾਹ ਨਹੀਂ ਪਾਉਂਦੇ। ਇਹ ਗੱਲ ਨੋਟ ਰੱਖਿਆ ਜੇ ਮਿੱਤਰੋ। ਆਹ ਵੇਖੋ ਕਿਰਾਂ ਦੀ ਬਈ ਓਕੇ ਦੀ ਰਿਪੋਰਟ ਮੈਂਹ ਆ ਮਿੱਤਰੋ, ਘਰੇ ਰੱਖਣ ਵਾਲੇ ਭਰਾਵਾਂ ਦੇ ਲਈ ਗਹਿਣਾ ਚੀਜ਼ ਆ। ਰੇਟ ਡੇਢ ਲੱਖ ਰੁਪਈਆ ਮਾਲਕਾਂ ਨੇ ਰੱਖਿਆ ਵਾ, ਉਹਦੇ ਵਿੱਚੋਂ ਮਾਣ ਤਾਣ ਜਿਹੜਾ ਹੋ ਜਾਊਗਾ ਤੁਹਾਡਾ ਮੌਕੇ ਤੇ ਆਏ ਗਏ ਭਰਾ ਦਾ। ਲੇਵੇ ਵੱਲੋਂ, ਸਿੰਗਾਂ ਵੱਲੋਂ ਓਕੇ ਦੀ ਰਿਪੋਰਟ ਆ। ਥੋੜੀ ਜਿਹੀ ਉੱਨੀ ਇੱਕੀ ਜਿਵੇਂ ਆਪਾਂ ਕਹਿ ਦਿੰਦੇ ਲੱਕੀ, ਉਹ ਚੀਜ਼ ਜ਼ਰੂਰ ਹੈਗੀ ਆ ਮੈਂਹ ਦੇ ਵਿੱਚ। ਬਾਕੀ ਮੈਂਹ ਦੇ ਵਿੱਚ ਇੱਕ ਰੁਪਈਏ ਦਾ ਵੀ ਹੱਥ ਧਰਾ ਨਹੀਂ ਹੈਗਾ ਮਿੱਤਰੋ। ਰੇਟ ਡੇਢ ਲੱਖ ਆ ਤੇ ਮਿੱਤਰੋ ਦੁੱਧ ਪੰਦਰਾਂ ਸੋਲਾਂ ਕਿਲੋ ਪਾ ਜੂਗੀ। ਆਪ ਯੋਗਰਾਜ ਦੀ ਆ, ਅੱਗੇ ਇਹਨੂੰ ਸਰਕਾਰੀ ਸੀਮਨ ਲੱਗਿਆ ਹੋਇਆ।